ਪਹਿਲਾਂ ਕਲਰ ਚੈੱਕ ਆਊਟ ਕਰੋ, ਬਹੁਤ ਹੀ ਪ੍ਰੀਮੀਅਮ ਕਲਰ ਹੋਣ ਵਾਲਾ ਹੈ।
ਓਕੇ ਵੀਰੇ।
ਹੁਣ ਕਈ ਵੀਰ ਮੇਰੇ ਪੁੱਛ ਰਹੇ ਕਿ ਫਲੈਕਸ ਹੋਊਗਾ, ਨਹੀਂ ਹੋਊਗਾ। ਆ ਲਓ ਭਾਜੀ, ਕੋਈ ਜਾਨ ਨਹੀਂ ਲੱਗ ਰਹੀ ਮੇਰੀ ਬਹੁਤੀ, ਬਹੁਤ ਕੰਫਰਟੇਬਲ ਸ਼ੂਜ਼ ਹੈ।
ਓਕੇ ਵੀਰੇ।
ਮੈਮਰੀ ਫੋਮ ਕੁਸ਼ਨ ਲੱਗਾ ਹੈ, ਧੋਈ ਚੱਲੋ, ਪਾਈ ਚੱਲੋ।
ਵੇਟ ਵੀ ਘੱਟ ਹੋਊ ਨਾ?
ਹਾਂ, ਔਰ ਇਹ ਚੀਜ਼ ਨਾ ਟੁੱਟਣੀ ਹੈ, ਨਾ ਖਰਾਬ ਹੋਣੀ ਹੈ, ਸਾਲੋਂ ਸਾਲ ਪਾ ਲਓ, ਕੋਈ ਪ੍ਰੋਬਲਮ ਨਹੀਂ ਆਊਗੀ।
ਕਿੰਨੇ ਦਾ ਇਹ?
ਸਿਰਫ ਔਰ ਸਿਰਫ ਪੰਜ ਸੌ ਰੁਪਏ 'ਚ। ਸਪਿਨਰ ਦਾ ਆ ਵੀ ਕਲਰ ਮਿਲੂਗਾ, ਸਪਿਨਰ ਦੇ ਵਿੱਚ ਆਹ ਕਲਰ ਵੀ ਮਿਲੇਗਾ।
ਓਕੇ ਵੀਰੇ।
ਇੱਕ ਬਲੈਕ ਨਾਲ ਬਹੁਤ ਸੋਹਣਾ ਕੰਟਰਾਸਟ ਅਸੀਂ ਤਿਆਰ ਕਰਾਇਆ ਤੁਹਾਡੇ ਲਈ ਸਪਿਨਰ ਦੇ ਵਿੱਚ, ਨਾਈਕੀ ਫੈਸ਼ਨ ਦਾ ਆਰਟੀਕਲ, ਸਿਰਫ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਲੋਫਰ ਚੈੱਕ ਆਊਟ ਕਰੋ ਪਹਿਲਾਂ,
ਹਾਂਜੀ ਵੀਰੇ।
ਪ੍ਰੋਪਰ ਜੈਨੂਅਨ ਫਲੈਕਸੀਬਲ ਸੋਲ ਦੇ ਵਿੱਚ ਪਿਓਰ ਲੈਦਰ ਦੀ ਲੋਫਰ, ਠੀਕ ਹੈ ਜੀ।
ਓਕੇ ਵੀਰੇ।
ਹੰਡਰਡ ਪਰਸੈਂਟ ਜੈਨੂਅਨ, ਜੋ ਦਿਖਾ ਰਹੇ ਹਾਂ ਇਹੀ ਦੇ ਦੇਵਾਂਗੇ। ਇਹਦਾ ਰੇਟ ਭਾਜੀ ਨੌ ਸੌ ਰੁਪਏ ਚੱਲਦਾ ਬਾਜ਼ਾਰ 'ਚ ਇੱਕ ਜੁੱਤੀ ਦਾ, ਆਪਾਂ ਤੁਹਾਨੂੰ ਨੌ ਸੌ ਰੁਪਏ ਦੇਵਾਂਗੇ ਦੋ ਜੁੱਤੀਆਂ।
ਓ ਹਾਂਜੀ।
ਕਲਰ ਦੇਖ ਲਓ, ਦੋ ਸ਼ੇਡ ਅਵੇਲੇਬਲ ਨੇ, ਨੌ ਸੌ ਰੁਪਏ ਦੀਆਂ ਦੋ। ਚੀਜ਼ ਵਧੀਆ ਦਵਾਂਗੇ ਔਰ ਫਲੈਕਸੀਬਲ ਚੀਜ਼ ਦਵਾਂਗੇ, ਨਵੀਂ ਚੀਜ਼।
ਓਕੇ ਵੀਰੇ।
ਸ਼ੂਜ਼ ਚੈੱਕ ਕਰੋ, ਸਕੈਚਰ ਦਾ ਬਹੁਤ ਲਾਈਟ weight ਤੇ ਜੰਪ ਸੋਲ ਵਾਲਾ ਆਰਟੀਕਲ, ਜਿੰਨਾ ਮਰਜ਼ੀ ਰੈਗੂਲਰ ਪਾਓ, ਫਲੈਕਸੀਬਲ ਹੈ, ਕੰਫਰਟੇਬਲ, ਮੈਮਰੀ ਫੋਮ ਲੱਗੀ ਵੀ ਹੈ, ਠੀਕ ਹੈ ਭਾਜੀ।
ਓਕੇ ਵੀਰੇ।
ਇਹਦੇ ਰੇਟ ਭਾਜੀ ਪਤਾ ਕੀ ਹੁੰਦਾ? ਬਾਜ਼ਾਰ ਦੇ ਵਿੱਚ ਜਿਹਦਾ ਸੱਤ ਸੌ ਅੱਠ ਸੌ ਇਸ ਰੇਟ 'ਚ ਵਿਕਦਾ, ਆਪਾਂ ਤੁਹਾਨੂੰ ਸੱਤ ਸੌ ਰੁਪਏ ਦੋ ਜੋੜੇ ਦੇਵਾਂਗੇ, ਸੱਤ ਸੌ ਰੁਪਏ 'ਚ ਦੋ ਜੋੜੇ।
ਓਕੇ।
ਰੰਗ ਜਿਹੜਾ ਮਰਜ਼ੀ ਮੰਗਾਓ, ਛੇ ਤੋਂ ਲੈ ਕੇ ਗਿਆਰਾਂ ਨੰਬਰ ਤੱਕ ਸਾਈਜ਼ ਮਿਲੂਗੇ ਭਾਜੀ।
ਠੀਕ ਹੈ ਵੀਰੇ। ਜਾਂਦੇ ਤਾਂ ਨਹੀਂ ਕਿਤੇ?
ਜਿੱਥੇ ਗਾਹਕ ਚੱਲੂਗਾ, ਨਾਲ ਨਾਲ ਚੱਲਣਗੇ।
ਗਰੰਟੀ ਆ?
ਪੂਰੀ ਪੂਰੀ ਚੜ੍ਹਦੀ ਕਲਾ ਵਾਲੀ ਗਰੰਟੀ, ਛੇ ਮਹੀਨੇ ਦੀ ਗਰੰਟੀ ਦੇਵਾਂਗੇ।
ਓਕੇ ਵੀਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਆ ਚੌੜੇ ਬਾਜ਼ਾਰ, ਮੁਗਲੇ ਆਜ਼ਮ ਵਾਲਿਆਂ ਦੇ, ਖੁਸ਼ੀ ਰਾਮ ਹਲਵਾਈ ਦੇ ਨੀਅਰ। ਆਪਾਂ ਪਹਿਲਾਂ ਵੀ ਬਾਈ ਦੀ ਵੀਡੀਓ ਪਾਉਂਦੇ ਹੁੰਦੇ ਹਾਂ, ਜੁੱਤੀਆਂ, ਬੂਟ ਹੋ ਗਏ, ਸਾਰੇ ਤਰ੍ਹਾਂ ਦੇ ਸ਼ੂਜ਼ ਹੁੰਦੇ ਆ ਬਾਈ ਕੋਲੇ। ਮੈਨ, ਵੂਮੈਨ, ਬੱਚਿਆਂ ਦੇ ਸਾਰਾ ਕੁਝ ਮਿਲ ਜੂਗਾ ਤੇ ਰੇਟ ਬਹੁਤ ਘੱਟ ਤੇ ਕੁਆਲਿਟੀ ਵੀ ਵਧੀਆ ਹੁੰਦੀ ਆ, ਗਾਰੰਟੀ ਲੈਂਦਾ ਬਾਈ। ਸਿੰਗਲ ਪੀਸ ਵੀ ਮਿਲੂ। ਆਜੋ, ਵੀਡੀਓ ਨਾਲ ਬਣੇ ਰਹੋ। ਹਾਂਜੀ ਵੀਰੇ, ਕੀ ਹਾਲ ਚਾਲ ਆ?
ਬਹੁਤ ਵਧੀਆ ਵੀਰੇ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਹੈ ਭਾਜੀ?
ਕੀ ਦਿਖਾਓਗੇ ਫਿਰ ਅੱਜ ਸਾਨੂੰ?
ਤੋਹਫੇ ਬਹੁਤ ਸੋਹਣੇ ਸੋਹਣੇ, ਬਹੁਤ ਵਧੀਆ ਵਧੀਆ ਆਫਰਾਂ ਦੇ ਵਿੱਚ। ਦੇਰ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ, ਆਜੋ ਭਾਈ।
ਓਕੇ ਵੀਰੇ।
ਲੋਫਰ ਚੈੱਕ ਆਊਟ ਕਰੋ ਪਹਿਲਾਂ,
ਹਾਂਜੀ ਵੀਰੇ।
ਪ੍ਰੋਪਰ ਜੈਨੂਅਨ ਫਲੈਕਸੀਬਲ ਸੋਲ ਦੇ ਵਿੱਚ ਪਿਓਰ ਲੈਦਰ ਦੀ ਲੋਫਰ, ਠੀਕ ਹੈ ਜੀ।
ਓਕੇ ਵੀਰੇ।
ਹੰਡਰਡ ਪਰਸੈਂਟ ਜੈਨੂਅਨ, ਜੋ ਦਿਖਾ ਰਹੇ ਹਾਂ ਇਹੀ ਦੇ ਦੇਵਾਂਗੇ। ਇਹਦਾ ਰੇਟ ਭਾਜੀ ਨੌ ਸੌ ਰੁਪਏ ਚੱਲਦਾ ਬਾਜ਼ਾਰ 'ਚ ਇੱਕ ਜੁੱਤੀ ਦਾ, ਆਪਾਂ ਤੁਹਾਨੂੰ ਨੌ ਸੌ ਰੁਪਏ ਦੇਵਾਂਗੇ ਦੋ ਜੁੱਤੀਆਂ।
ਓ ਹਾਂਜੀ।
ਕਲਰ ਦੇਖ ਲਓ, ਦੋ ਸ਼ੇਡ ਅਵੇਲੇਬਲ ਨੇ, ਨੌ ਸੌ ਰੁਪਏ ਦੀਆਂ ਦੋ, ਸਿਰਫ ਔਰ ਸਿਰਫ ਨੌ ਸੌ ਰੁਪਏ ਦੋ ਜੋੜੇ ਲੈ ਜਾਓ।
ਤੇ ਨੌ ਸੌ ਦੀਆਂ। ਓਕੇ ਵੀਰੇ।
ਛੇ ਤੋਂ ਲੈ ਕੇ ਦਸ ਨੰਬਰ ਤੱਕ ਸਾਈਜ਼ ਅਵੇਲੇਬਿਲਟੀ ਹੈ ਔਰ ਮੇਨ ਚੀਜ਼, ਜਿੱਦਾਂ ਮਰਜ਼ੀ ਰੈਗੂਲਰ ਪਾਓ, ਫਲੈਕਸੀਬਲ ਹੈ, ਛੇ ਤੋਂ ਦਸ ਸਾਈਜ਼ ਨੇ।
ਓਕੇ ਬਾਈ।
ਇਹ ਤੋਂ ਬਾਅਦ ਆਪਾਂ ਤੁਹਾਨੂੰ ਦਵਾਂਗੇ ਭਾਈ ਸਕੈਚਰਸ ਦੀ ਆਈਟਮ। ਡੱਬਾ, ਕੁਆਲਿਟੀ ਸਭ ਬੰਬ ਹੈ, ਚੀਜ਼ ਵਧੀਆ ਦਵਾਂਗੇ ਔਰ ਫਲੈਕਸੀਬਲ ਚੀਜ਼ ਦਵਾਂਗੇ, ਨਵੀਂ ਚੀਜ਼।
ਓਕੇ ਵੀਰੇ।
ਸ਼ੂਜ਼ ਚੈੱਕ ਕਰੋ, ਸਕੈਚਰ ਦਾ ਬਹੁਤ ਲਾਈਟ weight ਤੇ ਜੰਪ ਸੋਲ ਵਾਲਾ ਆਰਟੀਕਲ, ਜਿੰਨਾ ਮਰਜ਼ੀ ਰੈਗੂਲਰ ਪਾਓ, ਫਲੈਕਸੀਬਲ ਹੈ, ਕੰਫਰਟੇਬਲ, ਮੈਮਰੀ ਫੋਮ ਲੱਗੀ ਵੀ ਹੈ, ਠੀਕ ਹੈ ਭਾਜੀ।
ਓਕੇ ਵੀਰੇ।
ਇਹਦੇ ਰੇਟ ਭਾਜੀ ਪਤਾ ਕੀ ਹੁੰਦਾ? ਬਾਜ਼ਾਰ ਦੇ ਵਿੱਚ ਜਿਹਦਾ ਸੱਤ ਸੌ ਅੱਠ ਸੌ ਇਸ ਰੇਟ 'ਚ ਵਿਕਦਾ, ਆਪਾਂ ਤੁਹਾਨੂੰ ਸੱਤ ਸੌ ਰੁਪਏ ਦੋ ਜੋੜੇ ਦੇਵਾਂਗੇ, ਸੱਤ ਸੌ ਰੁਪਏ 'ਚ ਦੋ ਜੋੜੇ।
ਓਕੇ।
ਰੰਗ ਜਿਹੜਾ ਮਰਜ਼ੀ ਮੰਗਾਓ, ਛੇ ਤੋਂ ਲੈ ਕੇ ਗਿਆਰਾਂ ਨੰਬਰ ਤੱਕ ਸਾਈਜ਼ ਮਿਲੂਗੇ ਭਾਜੀ।
ਠੀਕ ਹੈ ਵੀਰੇ। ਜਾਂਦੇ ਤਾਂ ਨਹੀਂ ਕਿਤੇ?
ਜਿੱਥੇ ਗਾਹਕ ਚੱਲੂਗਾ, ਨਾਲ ਨਾਲ ਚੱਲਣਗੇ।
ਗਰੰਟੀ ਆ?
ਪੂਰੀ ਪੂਰੀ ਚੜ੍ਹਦੀ ਕਲਾ ਵਾਲੀ ਗਰੰਟੀ, ਛੇ ਮਹੀਨੇ ਦੀ ਗਰੰਟੀ ਦੇਵਾਂਗੇ, ਸੱਤ ਤੋਂ ਗਿਆਰਾਂ ਸਾਈਜ਼ ਦੇਵਾਂਗੇ, ਸੱਤ ਸੌ ਰੁਪਏ ਦੋ ਜੋੜੇ ਦੇਵਾਂਗੇ।
ਓਕੇ ਵੀਰੇ।
ਇਹੀ ਕੁਆਲਿਟੀ ਮਿਲੂਗੀ ਜਿਹੜੀ ਦਿਖਾ ਰਿਹਾ ਮੈਂ, ਕੋਈ ਫਰਕ ਨਹੀਂ ਆਊਗਾ।
ਓਕੇ। ਓਕੇ।
ਇਹ ਤੋਂ ਬਾਅਦ ਆਪਾਂ ਤੁਹਾਨੂੰ ਦਵਾਂਗੇ ਸਪਿਨਰ ਦੇ ਵਿੱਚ ਨਵੀਂ ਡਿਜ਼ਾਈਨਿੰਗ। ਬਹੁਤ ਪਿਆਰੇ ਆਰਟੀਕਲ ਤੁਹਾਡੇ ਲਈ ਤਿਆਰ ਕਰਾਇਆ ਸਪਿਨਰ ਦੇ। ਪਹਿਲਾਂ ਕਲਰ ਚੈੱਕ ਆਊਟ ਕਰੋ, ਬਹੁਤ ਹੀ ਪ੍ਰੀਮੀਅਮ ਕਲਰ ਹੋਣ ਵਾਲਾ ਹੈ।
ਓਕੇ ਵੀਰੇ।
ਹੁਣ ਕਈ ਵੀਰ ਮੇਰੇ ਪੁੱਛ ਰਹੇ ਕਿ ਫਲੈਕਸ ਹੋਊਗਾ, ਨਹੀਂ ਹੋਊਗਾ। ਆ ਲਓ ਭਾਜੀ, ਕੋਈ ਜਾਨ ਨਹੀਂ ਲੱਗ ਰਹੀ ਮੇਰੀ ਬਹੁਤੀ, ਬਹੁਤ ਕੰਫਰਟੇਬਲ ਸ਼ੂਜ਼ ਹੈ।
ਓਕੇ ਵੀਰੇ।
ਮੈਮਰੀ ਫੋਮ ਕੁਸ਼ਨ ਲੱਗਾ ਹੈ, ਧੋਈ ਚੱਲੋ, ਪਾਈ ਚੱਲੋ।
ਵੇਟ ਵੀ ਘੱਟ ਹੈ ਨਾ।
ਹਾਂ, ਔਰ ਇਹ ਚੀਜ਼ ਨਾ ਟੁੱਟਣੀ ਹੈ, ਨਾ ਖਰਾਬ ਹੋਣੀ ਹੈ, ਸਾਲੋਂ ਸਾਲ ਪਾ ਲਓ, ਕੋਈ ਪ੍ਰੋਬਲਮ ਨਹੀਂ ਆਊਗੀ।
ਕਿੰਨੇ ਦਾ ਇਹ?
ਸਿਰਫ ਔਰ ਸਿਰਫ ਪੰਜ ਸੌ ਰੁਪਏ 'ਚ। ਸਪਿਨਰ ਦਾ ਆ ਵੀ ਕਲਰ ਮਿਲੂਗਾ, ਸਪਿਨਰ ਦੇ ਵਿੱਚ ਆਹ ਕਲਰ ਵੀ ਮਿਲੇਗਾ।
ਓਕੇ ਵੀਰੇ।
ਇੱਕ ਬਲੈਕ ਨਾਲ ਬਹੁਤ ਸੋਹਣਾ ਕੰਟਰਾਸਟ ਅਸੀਂ ਤਿਆਰ ਕਰਾਇਆ ਤੁਹਾਡੇ ਲਈ ਸਪਿਨਰ ਦੇ ਵਿੱਚ, ਨਾਈਕੀ ਫੈਸ਼ਨ ਦਾ ਆਰਟੀਕਲ, ਸਿਰਫ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਅਗੇਨ ਨਾਈਕੀ ਦਾ ਮਾਡਲ ਬਹੁਤ ਸੋਹਣਾ, ਕੁਆਲਿਟੀ ਬਹੁਤ ਵਧੀਆ, ਡਿਊਰੇਬਲ ਚੀਜ਼ ਦੇ ਵਿੱਚ, ਸਿਰਫ ਔਰ ਸਿਰਫ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਐਡੀਡਾਸ ਦਾ ਸਪਿਨਰ, ਬਹੁਤ ਵਧੀਆ ਰੇਂਜ, ਪੰਜ ਸੌ ਰੁਪਏ ਰੇਂਜ ਦੇ ਵਿੱਚ ਸਿਰਫ।
ਓਕੇ।
ਇਹਦੇ ਬਾਅਦ ਆਪਾਂ ਤੁਹਾਨੂੰ ਦਵਾਂਗੇ ਬੋਲ ਲੋਫਰ ਇੱਕ ਹੋਰ ਬਹੁਤ ਫਾਈਨ ਕੁਆਲਿਟੀ ਦੇ ਵਿੱਚ। ਕਈ ਹੁਣ ਕਈ ਮੇਰੇ ਭਰਾ ਹੁੰਦੇ ਜਿਹੜੇ ਸਿੰਪਲ ਪਾਣਾ ਪ੍ਰੈਫਰ ਕਰਦੇ ਨੇ ਕਿ ਹਾਂ, ਆਪਾਂ ਸਾਦੀ ਜੀ ਲੋਫਰ ਪਾਣੀ, ਜ਼ਿਆਦਾ ਚੱਕਵੀਂ ਨਹੀਂ ਪਾਣੀ।
ਹਾਂਜੀ।
ਭਾਈ ਚੀਜ਼ ਚੈੱਕ ਕਰੋ, ਬਹੁਤ ਸਿੰਪਲ ਹੈ, ਲਿਕੋਸਟੇ ਦਾ ਆਰਟੀਕਲ ਹੈ, ਕੰਫਰਟੇਬਲ ਹੈ, ਫਲੈਕਸੀਬਲ ਹੈ।
ਹੂੰ। ਸੋਹਣੀ ਹੈ ਜੁੱਤੀ।
ਠੀਕ ਹੈ ਜੀ, ਕਲਰ ਚੈੱਕ ਆਊਟ ਕਰਾਣਾ ਤੁਹਾਨੂੰ। ਇੱਕ ਆਹ ਸ਼ੇਡ ਆਪਣੇ ਕੋਲ ਅਵੇਲੇਬਲ ਹੈ ਸਟਾਕ ਦੇ ਵਿੱਚ, ਇੱਕ ਆਪਣੇ ਕੋਲ ਬਰਾਊਨ ਕਲਰ ਅਵੇਲੇਬਲ ਆ ਦਾ, ਬੀਜ ਬਰਾਊਨ ਸ਼ੇਡ।
ਓਕੇ
ਤੁਹਾਨੂੰ ਸਾਰੇ ਸ਼ੇਡ ਆਪਾਂ ਇਕੱਠੇ ਨਿਗਾਹ ਕਰਾ ਦੇਣੇ ਇਹਦੇ। ਆ ਲਓ ਭਾਜੀ, ਇਹ ਭਾਜੀ ਇੱਕ ਆਪਣਾ ਕਾਫੀ ਸ਼ੇਡ ਆ ਗਿਆ, ਇੱਕ ਆਪਣਾ ਕਾਲਾ ਆ ਗਿਆ ਜੀ। ਠੀਕ ਹੈ ਜੀ, ਸਾਰੇ ਸਾਈਜ਼ ਅਵੇਲੇਬਲ ਨੇ ਛੇ ਤੋਂ ਲੈ ਕੇ ਦਸ ਨੰਬਰ ਤੱਕ।
ਓਕੇ ਹਾਂ। ਠੀਕ।
ਸਾਢੇ ਚਾਰ ਸੌ ਦੀ ਇੱਕ। ਤੁਹਾਨੂੰ ਦਿਖਾਉਂਦੇ ਆ ਚੈਲਸੀ, ਆ ਜਾਓ ਜੀ। ਚੈਲਸੀ ਬਹੁਤ ਜ਼ਿਆਦਾ ਰਿਕੁਆਇਰਮੈਂਟ ਆ ਰਹੀ ਸੀ ਬਾਜ਼ਾਰ ਦੇ ਵਿੱਚ ਭਾਜੀ, ਬਹੁਤ ਜ਼ਿਆਦਾ ਰੇਟ ਹੈ। ਤੁਹਾਡਾ ਭਰਾ ਤੁਹਾਡੇ ਲਈ ਤੋਹਫਾ ਲੈ ਕੇ ਆਇਆ ਚੈਲਸੀ ਦੇ ਵਿੱਚ।
ਓਕੇ ਵੀਰੇ।
ਕੁਆਲਿਟੀ ਚੈੱਕ ਕਰ ਲਓ, ਗੁੱਚੀ ਦਾ ਹੀ ਮਾਲ ਆਊਗਾ, ਆਹੀ ਟੈਗ ਲੱਗਿਆ ਮਿਲੂਗਾ ਗੁੱਚੀ ਦਾ। ਔਰ ਰੇਟ ਸੁਣੋ, ਬਹੁਤ ਪਿਆਰੀ ਚੀਜ਼ ਦਵਾਂਗੇ, ਡੀਲ ਦਵਾਂਗੇ ਤੇ ਬਹੁਤ ਸੋਹਣੀ ਤੁਹਾਨੂੰ।
ਓਕੇ ਵੀਰੇ।
ਇਹਦੇ ਵਿੱਚ ਹੀ ਜਿੱਪਰ ਵਾਲਾ ਆਪਣੇ ਕੋਲ ਚੈਲਸੀ ਆ ਗਿਆ, ਬਹੁਤ ਪ੍ਰੀਮੀਅਮ ਕੁਆਲਿਟੀ ਹੈ। ਹੁਣ ਕਈ ਭਰਾਵਾਂ ਨੂੰ ਇਹ ਹੁੰਦਾ ਕਿ ਜਿੱਪ ਖਰਾਬ ਹੋ ਜੂਗੀ ਨਾ, ਜਿੰਨੀ ਮਰਜ਼ੀ ਕਰੋ ਰੈਗੂਲਰ ਅਪ ਡਾਊਨ, ਕੋਈ ਪ੍ਰੋਬਲਮ ਨਹੀਂ ਹੈਗੀ, ਬਹੁਤ ਵਧੀਆ ਕੁਆਲਿਟੀ ਹੈ।
ਓਕੇ ਵੀਰੇ।
ਤੇਰਾਂ ਸੌ ਰੁਪਏ ਰੇਟ ਬਾਜ਼ਾਰ ਚ ਆ ਭਾਜੀ ਇਹਦਾ, ਜਿੱਪ ਵਾਲੇ ਦਾ।
ਓਕੇ ਬਾਈ।
ਆਪਾਂ ਤੁਹਾਨੂੰ ਤੇਰਾਂ ਸੌ ਦੇ ਦੋ ਜੋੜੇ,
ਠੀਕ ਆ ਵੀਰੇ।
ਕਲਰ ਸਾਰੇ ਬਲੈਕ, ਬਰਾਊਨ, ਟੈਨ। ਔਰ ਮੇਨ ਚੀਜ਼ ਮੈਂ ਇਹਦੇ 'ਚ ਵੀ ਦਿਖਾਊਂਗਾ ਮੋੜ ਕੇ, ਚੈਲਸੀ ਸਾਡੇ ਰਿੰਕਲ ਨਹੀਂ ਆਉਂਦਾ ਬੂਟ ਦੇ ਉੱਤੇ।
ਹਾਂਜੀ। ਓਕੇ ਵੀਰੇ।
ਚੈਲਸੀ ਨਾ ਕਰੈਕ ਹੋਏਗਾ, ਨਾ ਫਟੇਗਾ, ਨਾ ਕੁਝ ਹੋਏਗਾ। ਓਰੀਜਨਲ ਟੀ ਪੀ ਆਰ ਸੋਲ ਦਾ ਚੈਲਸੀ ਹੈ। ਤੇਰਾਂ ਸੌ ਚ ਦੋ ਜੋੜੇ ਲੈ ਜਾਓ ਆ ਕੇ ਭਰਾ ਕੋਲ, ਛੇ, ਸੱਤ, ਅੱਠ, ਨੌ, ਦਸ ਸਾਰੇ ਸਾਈਜ਼ ਮਿਲਣਗੇ, ਤੇਰਾਂ ਸੌ ਚ ਦੋ ਜੋੜੇ।
ਓਕੇ। ਜੇ ਕਿਸੇ ਨੇ ਸਿੰਗਲ ਲੈਣਾ ਹੋਵੇ?
ਸਿੰਗਲ ਲੈਣਾ ਸਾਢੇ ਛੇ ਸੌ ਰੁਪਏ ਦਾ, ਜਿਹੜਾ ਮਰਜ਼ੀ ਸਾਈਜ਼, ਛੇ ਤੋਂ ਲੈ ਕੇ ਦਸ ਨੰਬਰ ਤੱਕ ਸਾਈਜ਼।
ਓਕੇ।
ਇੱਕ ਆਪਾਂ ਤੁਹਾਨੂੰ ਇਹਦੇ ਦਵਾਂਗੇ ਗਿਆਰਾਂ ਨੰਬਰ ਸਾਈਜ਼ ਦੇ ਵਿੱਚ ਚੈਲਸੀ।
ਓਕੇ।
ਕਈ ਮੇਰੇ ਭਰਾ ਮੰਗਦੇ ਕਿ ਗਿਆਰਾਂ ਨੰਬਰ ਨਹੀਂ ਹੈਗਾ ਤੁਹਾਡੇ ਕੋਲ, ਹੁਣ ਗਿਆਰਾਂ ਨੰਬਰ ਦਾ ਚੈਲਸੀ ਵੀ ਤੁਹਾਡੇ ਲਈ ਪ੍ਰੋਵਾਈਡ ਕਰਾਤਾ ਆਪਾਂ। ਕੁਆਲਿਟੀ ਚੈੱਕ ਕਰ ਲਓ, ਕਲਰ ਤੁਹਾਨੂੰ ਬਰਾਊਨ, ਬਲੈਕ ਦੋ ਸ਼ੇਡ ਮਿਲ ਜਾਣਗੇ ਗਿਆਰਾਂ ਨੰਬਰ ਦੇ ਵਿੱਚ Chelsea, Proper original ਛਿਆਲੀ ਸਾਈਜ਼, ਜੈਨੂਅਨ ਸਾਢੇ ਛੇ ਸੌ ਰੁਪਏ।
okay. ਠੀਕ ਆ।
ਇਹਦਾ ਵੀ ਕੋਈ ਰੇਟ ਵਧਾ ਕੇ ਨਹੀਂ ਅਸੀਂ ਲਾਣਾ, ਸਿਰਫ ਸਾਢੇ ਛੇ ਸੌ ਰੁਪਏ, ਦੋ ਜੋੜੇ ਲਓਗੇ ਤੇਰਾਂ ਸੌ ਰੁਪਏ ਚ।
ਓਕੇ ਵੀਰੇ।
ਇਹਦੋਂ ਬਾਅਦ ਆਪਾਂ ਤੁਹਾਨੂੰ ਦਵਾਂਗੇ।